ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਏ ਹਾਂ ਆਪਣੇ ਬਾਗ ਦੇ ਵਿੱਚ। ਇੱਥੇ ਸਾਡੇ ਕੋਲ ਤਕਰੀਬਨ 55 ਦੇ ਕਰੀਬ ਅਮਰੂਦ ਦੇ ਬੂਟੇ ਹੈਗੇ ਆ। ਇਹਦੇ ਵਿੱਚ ਦੋ ਤਿੰਨ ਵੈਰਾਈਟੀਆਂ ਮਿਕਸ ਨੇ ਤੇ ਪਹਿਲੇ ਸਾਲ ਦਾ ਇਹ ਬਾਗ ਹੈਗਾ ਏ। ਲਾਸਟ ਈਅਰ ਅਪ੍ਰੈਲ ਮਈ ਦੇ ਵਿੱਚ ਇਹਦੀ ਆਪਾਂ ਨੇ ਪਲਾਂਟੇਸ਼ਨ ਕੀਤੀ ਸੀਗੀ ਤੇ ਇਹਦੇ ਵਿੱਚ ਇੱਕ ਇੱਕ ਸਾਲ ਦੇ ਬੂਟੇ ਦੀ ਤੁਸੀਂ ਗਰੋਥ ਚੈੱਕ ਕਰ ਸਕਦੇ ਹੋ ਤੇ ਬੂਟੇ ਬਹੁਤ ਸੋਹਣੇ ਗਰੋਥ ਕਰ ਰਹੇ ਨੇ। ਤੇ ਇਹਦਾ ਰੀਜ਼ਨ ਇਹ ਹੈ ਤੇ ਇਹਦੇ ਵਿੱਚ ਇੱਕ ਤਾਂ ਅਸੀਂ ਕੋਈ ਸਿੰਥੈਟਿਕ ਫਰਟੀਲਾਈਜ਼ਰ ਨਹੀਂ ਯੂਜ਼ ਕੀਤਾ ਤੇ ਨਾ ਕੋਈ ਆਪਾਂ ਨੇ ਕੈਮੀਕਲ ਇਹਦੇ ਉੱਤੇ ਵਰਤਿਆ ਹੈ। ਬਸ ਅਸੀਂ ਇਹਦੇ ਵਿੱਚ ਇੱਕ ਧਿਆਨ ਰੱਖਿਆ ਹੈ ਕਿ ਅਸੀਂ ਇਹਦਾ ਜਿਹੜਾ ਬੇਸ ਹੈਗਾ ਹੈ, ਜਦੋਂ ਆਪਾਂ ਇਹਦਾ ਬੂਟਾ ਲਗਾਇਆ ਹੈ, ਉਸ ਬੇਸ ਤੋਂ ਲੈ ਕੇ ਇਹਦੀ ਗਰੋਥ ਤੱਕ ਜੋ ਜੋ ਬੂਟੇ ਦੇ ਐਸੈਂਸ਼ੀਅਲ ਨਿਊਟ੍ਰੀਐਂਟ ਸੀਗੇ, ਉਹ ਆਪਾਂ ਨੇ ਇਹਦੇ ਫੁੱਲਫਿਲ ਕੀਤੇ ਆ। ਇਹਦੇ ਵਿੱਚ ਮਿਨਰਲਸ ਨੇ, ਇਹਦੇ ਵਿੱਚ ਵਿਟਾਮਿਨਸ ਨੇ, ਇਹਦੇ ਵਿੱਚ ਹਰ ਇੱਕ ਚੀਜ਼ ਆਪਾਂ ਬਾਇਓ ਮਟੀਰੀਅਲ ਦੇ ਨਾਲ ਕੋਸ਼ਿਸ਼ ਕੀਤੀ ਹੈ ਕਿ ਆਪਾਂ ਉਹਨੂੰ ਐਡ ਕਰ ਸਕੀਏ। ਤਾਂ ਜਿਹੜਾ ਇਹਦਾ ਕੰਪੋਸਟ ਮਟੀਰੀਅਲ ਇੱਕ ਸਾਲ ਦੇ ਵਿੱਚ ਅਸੀਂ ਪਰ 5 kg ਦੀਆਂ ਦੋ ਡੋਜ਼ਿਸ ਇਸ ਪਲਾਂਟ ਨੂੰ ਦਿੱਤੀਆਂ ਤੇ ਉਸ ਤੋਂ ਇਲਾਵਾ ਇਹਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਿੰਥੈਟਿਕ ਫਰਟੀਲਾਈਜ਼ਰ ਅਸੀਂ ਯੂਜ਼ ਨਹੀਂ ਕੀਤਾ। ਤੇ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਬੂਟਿਆਂ ਦੇ ਉੱਤੇ ਅਸੀਂ ਸਿੰਗਲ ਸਿੰਗਲ ਬ੍ਰਾਂਚ ਦੇ ਉੱਤੇ ਇੱਕ ਜਾਂ ਦੋ ਮੈਕਸੀਮਮ ਫਰੂਟ ਸੈੱਟ ਕੀਤੇ ਨੇ। ਬਾਕੀ ਜਿੰਨਾ ਵੀ ਲੋੜ ਤੋਂ ਜ਼ਿਆਦਾ ਜਿਹੜਾ ਇਹਦੇ ਉੱਤੇ ਫਲ ਪਿਆ ਹੋਇਆ ਸੀਗਾ, ਉਹਨੂੰ ਅਸੀਂ ਤੁੜਵਾਤਾ। ਕਿਉਂਕਿ ਜਦੋਂ ਅਸੀਂ ਪਹਿਲੇ ਸਾਲ ਦੇ ਵਿੱਚ ਪਲਾਂਟ ਦੀ ਗਰੋਥ ਨੂੰ ਛੱਡ ਕੇ ਫਲਾਂ ਦੇ ਵੱਲ ਨੂੰ ਚੱਲ ਜਾਂਦੇ ਆ, ਤਾਂ ਜਿਹੜਾ ਦਿਮਾਗ ਹੈਗਾ ਇਹ ਪਲਾਂਟ ਦਾ, ਜਿਹੜਾ ਮਾਈਂਡ ਸੈਟ ਹੈਗਾ, ਉਹ ਫਲ ਡਿਵੈਲਪਮੈਂਟ ਦੇ ਵਿੱਚ ਲੱਗ ਜਾਂਦਾ। ਇਸ ਕਰਕੇ ਜਿਹੜਾ ਪਲਾਂਟ ਹੈਗਾ, ਉਹ ਆਪਣੀ ਗਰੋਥ ਨੂੰ ਭੁੱਲ ਜਾਂਦਾ ਹੈ। ਪਰ ਅਸੀਂ ਪਹਿਲੇ ਸਾਲ ਦੇ ਵਿੱਚ ਬਹੁਤੇ ਜ਼ਿਆਦਾ ਫਰੂਟ ਨਾ ਲੈਂਦੇ ਹੋਏ ਸਿਰਫ ਇੱਕ ਕੁਆਲਿਟੀ, ਕਿੰਨੇ ਇਹਦੇ ਵਿੱਚ ਸੀਡ ਹੈਗੇ ਆ ਤੇ ਇਹਦਾ ਟੇਸਟ ਕਿਵੇਂ ਦਾ ਹੈ, ਸਿਰਫ ਚੈੱਕ ਕਰਨ ਵਾਸਤੇ ਅਸੀਂ ਪਹਿਲੇ ਸਾਲ ਸਿੰਗਲ ਬ੍ਰਾਂਚ ਤੇ ਮੈਕਸੀਮਮ ਪਰ ਪਲਾਂਟ ਦੇ ਉੱਤੇ 5 ਤੋਂ 8 ਫਰੂਟ ਸੈੱਟ ਕੀਤੇ ਆ। ਤੇ ਉਹਦੇ ਉੱਤੇ ਅਸੀਂ ਹੁਣ Fruit bags ਪਾ ਰਹੇ ਆ ਤਾਂ ਕਿ ਜਿਹੜਾ ਇਹਦੇ ਉੱਤੇ ਫਲ ਮੱਖੀ ਤੇ ਜਿਹੜੇ ਬਾਕੀ ਜਿਹੜੇ ਪੰਛੀ ਜਾਨਵਰ ਆ, ਉਹਨਾਂ ਦਾ ਕੋਈ ਅਟੈਕ ਨਾ ਹੋ ਸਕੇ। ਤੇ ਇਸ ਕਰਕੇ ਅਸੀਂ ਇਹ ਤਜਰਬਾ ਕਰਕੇ ਦੇਖ ਰਹੇ ਹਾਂ ਤੇ ਇਹਦੇ ਰਿਜ਼ਲਟ 1-1.5 ਮਹੀਨੇ ਦੇ ਬਾਅਦ ਤੁਹਾਨੂੰ ਆ ਜਾਏਗਾ ਤੇ ਇਹਦੇ ਵਿੱਚ ਇਹ ਪਤਾ ਲੱਗ ਜਾਏਗਾ ਕਿ ਜਿਹੜਾ ਫਲ ਆ, ਉਹਦਾ ਸਾਈਜ਼ ਕਿੰਨੀ ਗਰੋਥ ਕਰ ਰਿਹਾ ਹੈ, ਕਿੰਨਾ ਉਹਦਾ ਵਜ਼ਨ ਆ ਰਿਹਾ ਹੈ ਤੇ ਕਿੰਨੀ ਉਹਦੇ ਵਿੱਚ ਮਿਠਾਸ ਦੀ ਮਾਤਰਾ ਹੈਗੀ ਆ। ਇਸੇ ਤਰ੍ਹਾਂ ਹੋਰ ਵੀਡੀਓਜ਼ ਲਈ ਸਾਡੇ ਨਾਲ ਜੁੜੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅਗਲਾ ਜਿਹੜਾ ਵੀਡੀਓ ਹੈਗੀ ਆ, ਉਹ ਕਿੰਨੂ ਦੇ ਉੱਤੇ ਹੋਏਗੀ। ਇਸੇ ਤਰ੍ਹਾਂ ਡੇਲੀ ਦੀਆਂ ਛੋਟੇ ਛੋਟੇ ਸਟੈਪਸ ਦੇ ਵਿੱਚ ਕੋਸ਼ਿਸ਼ ਰਹੇਗੀ ਕਿ ਆਪਾਂ ਵੀਡੀਓ ਵੱਧ ਤੋਂ ਵੱਧ ਅਪਲੋਡ ਕਰੀਏ। Thank you.